ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। CBI court ਦੇ ਵੱਲੋਂ ਅੱਜ Moga S*ex Scandal Case ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਸੁਣਾਈ ਗਈ ਹੈ। ਇਹ ਸਾਰੇ ਮਸਲੇ 'ਚ ਬੜੀ ਅਹਿਮ ਭੂਮਿਕਾ ਨਿਭਾਉਣ ਵਾਲੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਆਪਣੇ ਨਾਲ ਨੇ। ਢਿੱਲੋਂ ਸਾਹਿਬ ਤੋਂ ਸਮਝਦੇ ਹਾਂ ਸਾਰਾ ਕੇਸ ਸੀ ਕੀ। ਢਿੱਲੋਂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ।
ਇਹ ਸਾਰਾ ਜਿਹੜਾ ਕੇਸ ਸੀਗਾ, ਮੋਗਾ ਸੈਕਸ ਸਕੈਂਡਲ ਆਪਾਂ ਕਹਿ ਦਿੰਦੇ ਹਾਂ, ਇਹ ਸਾਰਾ ਕੇਸ ਸੀ ਕੀ?
ਗੱਲ 2007 ਦੀ ਹੈ। ਜਗਰਾਉਂ ਜ਼ਿਲ੍ਹੇ ਦੇ ਵਿੱਚ ਸਿੱਧਵਾਂ ਬੇਟ ਇੱਕ ਪੁਲਿਸ ਸਟੇਸ਼ਨ ਹੈ।
ਹਾਂਜੀ।
ਉਹਦੇ ਵਿੱਚ ਇੱਕ ਪਿੰਡ ਹੈ ਬਰਸਾਲ।
ਜੀ।
ਬਰਸਾਲ ਦੀ ਇੱਕ ਕੁੜੀ ਜਿਹਦੀ ਮਾਂ ਦੀ ਮੌਤ ਹੋ ਚੁੱਕੀ ਸੀ, ਬਾਪ ਅਮਲੀ ਸੀ, ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਮੋਗਾ ਦੇ ਆਲੇ ਦੁਆਲੇ ਆਉਂਦੀ ਹੈ ਕਿਤੇ। ਉੱਥੇ ਆ ਕੇ ਇੱਕ ਪੀਸੀ ਉੱਤੇ ਕੰਮ ਕਰਨ ਲੱਗ ਜਾਂਦੀ ਹੈ।
ਜੀ।
ਉੱਥੇ ਉਹਨੂੰ ਇੱਕ ਔਰਤ ਮਿਲਦੀ ਹੈ ਜਿਹਦਾ ਨਾਂ ਇੰਦੂ ਹੈ।
ਜੀ।
ਇੰਦੂ ਏਲੀਅਸ ਸਿਮਰਨ। ਉਹ ਬੈਠ ਕੇ ਗੱਲਾਂ ਬਾਤਾਂ ਕਰਦੀ ਹੈ। ਗੱਲਾਂ ਬਾਤਾਂ ਕਰਕੇ ਉਸ ਲੜਕੀ ਨੂੰ ਪੁਚਲਾਵੇ 'ਚ ਲੈ ਲੈਂਦੀ ਹੈ। ਫਿਰ ਉਸ ਲੜਕੀ ਨੂੰ ਉਹ ਇੱਕ ਜਿਹੜਾ ਹੈਗਾ ਜਿਵੇਂ ਆਪਾਂ ਕਹਿ ਦਈਏ ਲਾਲੀਪੋਪ ਦੇਣ ਵਾਲੀ ਗੱਲ ਕਰਦੀ ਹੈ ਕਿ ਵਿਦੇਸ਼ਾਂ ਦੇ ਵਿੱਚ ਸਿਲਾਈ ਕਢਾਈ ਦੇ ਜਿਹੜੇ ਮਾਹਰ ਹੋਣ, ਉਹਨਾਂ ਨੂੰ ਵੀਜ਼ਾ ਬਹੁਤ ਜਲਦੀ ਮਿਲਦਾ ਹੈ, PR ਬੜੀ ਛੇਤੀ ਹੋ ਜਾਂਦੀ ਹੈ ਤੇ ਨੌਕਰੀ ਵੀ ਮਿਲਦੀ ਹੈ।
ਜੀ। ਜੀ। ਜੀ।
ਤੂੰ ਪੜ੍ਹੀ ਲਿਖੀ ਕੁੜੀ ਹੈ, ਥੋੜ੍ਹੀ ਬਹੁਤੀ ਜਿੰਨੀ ਕੁ ਪੜ੍ਹੀ ਸੀਗੀ ਬਣਦੀ ਤਣਦੀ ਹੈ, ਤੈਨੂੰ ਮੈਂ ਸਿਲਾਈ ਕਢਾਈ ਸਿਖਵਾ ਦਿੰਦੀ ਹਾਂ, ਮੇਰੇ ਕੋਲੇ ਰਹਿ ਤੇ ਬਾਅਦ ਦੇ ਵਿੱਚ ਤੈਨੂੰ ਅਸੀਂ ਵਿਦੇਸ਼ ਭੇਜ ਦਿਆਂਗੇ।
ਜੀ। ਜੀ।
ਉਹ ਲੜਕੀ, ਪਿੰਡਾਂ ਵਾਲੀਆਂ ਲੜਕੀਆਂ ਭੋਲੀਆਂ ਹੁੰਦੀਆਂ ਵਿਚਾਰੀ, ਮੈਂ ਉਹਦੇ ਚ ਆ ਗਈ, ਪੁਚਲਾਵੇ ਚ ਆ ਗਈ, ਉਹਨਾਂ ਦੇ ਕੋਲੇ ਚਲੀ ਗਈ।
ਜੀ।
ਫਿਰ ਉਹਨਾਂ ਨੇ ਉਹਨੂੰ ਜਿਹੜਾ ਗਲਤ ਕੰਮ ਵਾਸਤੇ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਉਸ ਲੜਕੀ ਦੇ ਬਿਆਨ ਮੁਤਾਬਕ ਪਹਿਲਾਂ ਤਾਂ ਉਹਨੂੰ ਰੇਪ ਕੀਤਾ ਉਸ ਲੇਡੀ ਦੇ ਹਸਬੈਂਡ ਨੇ।
ਓਕੇ।
ਬਾਅਦ ਦੇ ਵਿੱਚ ਫਿਰ ਉਹਨਾਂ ਨੇ ਉਹਨੂੰ ਦੇਹ ਵਪਾਰ ਦੇ ਚੱਕਰ ਦੇ ਵਿੱਚ ਪਾ ਦਿੱਤਾ। ਕਹਿੰਦੇ ਕਿ ਉਸ ਵੇਲੇ ਇੱਕ ਨਾਈਟ ਦਾ 4 ਤੋਂ 5000 ਰੁਪਈਆ ਉਹ ਜੋੜਾ ਕਮਾਉਂਦਾ ਸੀ ਔਰ ਉਸ ਲੜਕੀ ਨੂੰ 500 ਰੁਪਈਆ ਦਿਖਾ ਕੇ ਇਹ ਕਹਿ ਦਿੰਦੇ ਸੀ ਕਿ ਇਹ ਤੇਰੇ ਪੈਸੇ ਹੈ, ਇਹ ਸਾਡੇ ਕੋਲੇ ਆ, ਸੰਭਾਲੇ ਹੈ, ਕੱਲ੍ਹ ਤੈਨੂੰ ਅਸੀਂ ਜਿਹੜੇ ਹੈਗੇ ਆ ਕੱਲ੍ਹ ਕਲੋਤਰ ਨੂੰ ਜੋ ਤੇਰਾ ਵਿਆਹ ਕਰਨਾ ਹੈ, ਤੈਨੂੰ ਕੱਪੜੇ ਬਣਾ ਕੇ ਦੇਵਾਂਗੇ, ਗਹਿਣੇ ਬਣਾ ਕੇ ਦੇਵਾਂਗੇ, ਵਗੈਰਾ ਵਗੈਰਾ।
ਜੀ। ਜੀ। ਜੀ।
ਇਸ ਤਰੀਕੇ ਦੇ ਨਾਲ ਮਤਲਬ ਹੈ ਵੀ ਉਹਦਾ ਸ਼ੋਸ਼ਣ ਪੂਰਾ ਹੋਇਆ, ਮਿਲਿਆ ਉਹਨੂੰ ਕੱਖ ਵੀ ਨਹੀਂ ਤੇ ਉਹ ਵਿਚਾਰੀ ਉੱਥੇ ਰਹੀ। ਗੱਲ ਇਕੱਲੀ ਇੱਥੇ ਨਹੀਂ ਮੁੱਕਦੀ ਅਰਸ਼, ਉਹਨੂੰ ਫਿਰ ਬਾਅਦ ਦੇ ਵਿੱਚ ਬਾਘਾ ਪੁਰਾਣਾ ਦੇ ਵਿੱਚ ਇੱਕ ਉਹਨਾਂ ਦੀ ਹੋਰ ਜਿਹੜੀ ਹੈਗੀ ਹੈ ਕੋਸ਼ਿਰ ਰਸੀ, ਉਹਦੇ ਕੋਲੇ ਭੇਜ ਦਿੰਦੀ, ਉਹ ਵੀ ਉਹਨਾਂ ਨੂੰ ਇਸਤੇਮਾਲ ਕਰਦੀ ਰਹੀ।
ਜੀ। ਜੀ।
ਉਹ ਕੁੜੀ ਜ਼ਿੰਦਗੀ ਤੋਂ ਇੰਨਾ ਜ਼ਿਆਦਾ ਅੱਕ ਗਈ, ਕਿਉਂਕਿ ਇਹ ਫਿਰ ਜਿਹੜੇ ਇਸ ਕਿਸਮ ਦੇ ਲੋਕ ਹੁੰਦੇ ਉਹਨਾਂ ਦੀ ਸੁਸਾਇਟੀ ਆਪਣੀ ਹੁੰਦੀ ਹੈ।
ਜੀ ਬਿਲਕੁਲ।
ਦੇਹ ਵਪਾਰ ਦੇ ਵਪਾਰੀਆਂ ਦੀ ਇੱਕ ਆਪਣੀ ਸੁਸਾਇਟੀ ਸੀ। ਉਸ ਸੁਸਾਇਟੀ ਦੇ ਵਿੱਚੋਂ ਇੱਕ ਹੋਰ ਲੇਡੀ ਹੈ ਜਿਹਦਾ ਨਾਮ ਮਨਜੀਤ ਕੌਰ ਜਾਂ ਮਨਪ੍ਰੀਤ, ਮਨਜੀਤ ਕੌਰ ਹੈ ਉਹਦਾ ਨਾਂ ਸੀ।
ਜੀ।
ਉਹ ਵੀ ਉੱਥੇ ਜਿਹੜੀ ਹੈ ਸੂਰਜ ਨਗਰੀ ਇਲਾਕਾ ਕੋਈ ਮੋਗੇ ਦੇ ਵਿੱਚ, ਉੱਥੇ ਰਹਿੰਦੀ ਹੁੰਦੀ ਸੀ।
ਜੀ।
ਉਹਦੇ ਨਾਲ ਉਹਦਾ ਤਾਲਮੇਲ ਉਹਨਾਂ ਦੇ ਵਿੱਚ ਹੀ ਹੋ ਗਿਆ ਸੀ। ਉਹਨੇ ਉਹਦੇ ਕੋਲੇ ਗੱਲ ਕੀਤੀ ਕਿ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਜ਼ਿਆਦਤੀ ਹੋਈ ਹੈ ਤੇ ਲਗਾਤਾਰ ਇਹ ਜ਼ਿਆਦਤੀ ਹੋ ਰਹੀ ਹੈ, ਮੈਂ ਇਸ ਜ਼ਿੰਦਗੀ ਚੋਂ ਨਿਕਲਣਾ ਚਾਹੁੰਦੀ ਹਾਂ, ਤੂੰ ਮੇਰੀ ਮਦਦ ਕਰ।
ਉਹ ਕਹਿੰਦੀ ਕੋਈ ਗੱਲ ਨਹੀਂ, ਤੂੰ ਜਦੋਂ ਮੌਕਾ ਮਿਲਿਆ ਮੇਰੇ ਘਰ ਆ ਜੀਂ, ਘਰ ਉਹਦਾ ਜਾਣਦੀ ਸੀ, ਮੈਂ ਤੇਰੀ ਮਦਦ ਕਰੂੰ।
ਜੀ।
ਇੱਕ ਅਰਲੀ ਇਨ ਦੀ ਮਾਰਨਿੰਗ ਇੱਕ ਦਿਨ ਉਹ ਸਵੇਰੇ 4-5 ਵਜੇ ਆਪਣਾ ਜਿੰਨੇ ਕੁ ਸਮਾਨ ਸਮੂਨ ਉਹਦੇ ਹੱਥ ਆਇਆ, ਲੀੜੇ ਕੱਪੜੇ ਲੈ ਕੇ ਉਹ ਲੇਡੀ ਦੇ ਕੋਲ ਚਲੀ ਗਈ।
ਜੀ।
ਉੱਥੇ ਚਲੀ ਗਈ। ਉਸ ਲੇਡੀ ਨੇ ਫਿਰ ਜਿਹੜਾ ਹੈਗਾ ਜਿਹੜਾ ਆਪਣਾ ਗਰਜ ਸੀ, ਜਿਹੜੀ ਆਪਦੀ ਦੁਸ਼ਮਣੀ ਸੀ, ਪ੍ਰੋਫੈਸ਼ਨਲ ਦੁਸ਼ਮਣੀ, ਉਹਨੇ ਉਹ ਕੱਢਣ ਵਾਸਤੇ ਉਸ ਲੜਕੀ ਨੂੰ ਇਸਤੇਮਾਲ ਕੀਤਾ। ਉਹਨਾਂ ਦਿਨਾਂ ਦੇ ਵਿੱਚ ਮੋਗਾ ਸਿਟੀ 'ਚ SHO ਲੱਗਿਆ ਹੁੰਦਾ ਸੀ ਰਮਨ ਕੁਮਾਰ।
ਜੀ।
ਤੇ ਉਹ ਰਮਨ ਕੁਮਾਰ ਕੋਲੇ ਉਸ ਲੜਕੀ ਨੂੰ ਲੈ ਗਈ, ਜਾ ਕੇ ਦੱਸਿਆ ਕਿ ਇਹਨੂੰ ਪਹਿਲਾਂ ਐਕਸਪਲੋਇਟ ਕੀਤਾ ਹੈ, ਇਹਨੂੰ ਰੇਪ ਕੀਤਾ, ਬਾਅਦ ਦੇ ਵਿੱਚ ਇਹਨੂੰ ਇਸ ਕੰਮ ਵਾਸਤੇ ਇਸਤੇਮਾਲ ਕੀਤਾ, ਦੇਹ ਵਪਾਰ 'ਚ ਪਾਤਾ, ਇਹਦੀ ਮਦਦ ਕਰੋ, ਇਹਦਾ ਕੁਝ ਕਰੋ।
ਜੀ।
ਰਮਨ ਕੁਮਾਰ ਨੇ ਲੜਕੀ ਦਾ ਬਿਆਨ ਲਿਖਿਆ।
ਜੀ।
ਲੜਕੀ ਦਾ ਬਿਆਨ ਲਿਖ ਕੇ FIR ਦਰਜ ਕੀਤੀ। ਕਿਹਦੇ ਖਿਲਾਫ? ਉਹ ਮੀਆਂ ਬੀਵੀ ਦੇ ਖਿਲਾਫ, ਬਾਈ ਨੇਮ ਜਿਨ੍ਹਾਂ ਦੇ ਕੋਲੇ ਪਹਿਲਾਂ ਆਈ ਸੀ ਉਹਨਾਂ ਦੇ ਖਿਲਾਫ ਉਹਨਾਂ ਨੇ ਬਾਈ ਨੇਮ FIR ਦਰਜ ਕਰਾ ਦਿੱਤੀ।
ਓਕੇ।
ਨਾਲ ਲਿਖ ਦਿੰਦੇ ਹੁੰਦੇ ਜਿਵੇਂ ਕਿ ਆਮ ਹੋਰ ਵੀ ਲੋਕ ਸੀ ਅਣਪਛਾਤੇ ਜਿਹੜੇ ਹੁੰਦੇ, ਅਣਪਛਾਤਿਆਂ ਦੇ ਵਿੱਚ ਫਿਰ ਬਾਅਦ ਦੇ ਵਿੱਚ ਉਹ ਕੁੜੀ ਦਾ ਬਿਆਨ ਲੈ ਲਿਆ ਕਰਨ, 164 ਦੇ ਬਿਆਨ ਕਰਵਾ ਕੇ ਉਹਦੇ ਵਿੱਚ ਲਗਭਗ 100 ਦੇ ਕਰੀਬ ਬੰਦੇ ਆ ਜਿਹੜੇ ਇਨਵੋਲਵ ਕਰ ਲਏ।
ਜੀ ਬਿਲਕੁਲ।
ਜਿਹੜੇ 100 ਦੇ ਕਰੀਬ ਬੰਦੇ ਇਨਵੋਲਵ ਕੀਤੇ, ਉਹਨਾਂ ਦੇ ਵਿੱਚ ਜਿਹੜੇ ਚੰਗੇ ਖਾਂਦੇ ਪੀਂਦੇ ਵਪਾਰੀ ਹੋ ਗਏ, ਉਹਨਾਂ ਦੇ ਵਿੱਚ ਹੋਰ ਕਾਰੋਬਾਰੀ ਹੋ ਗਏ ਜਿਵੇਂ ਕਾਰਖਾਨੇਦਾਰ ਵਗੈਰਾ ਹੋ ਗਏ।
ਜੀ।
ਨਾਲ ਹੀ ਜੇ ਆਪਾਂ ਫਿਰ ਦੇਖੀਏ ਤਾਂ ਉਹਦੇ ਵਿੱਚ ਪੱਤਰਕਾਰ ਹੋ ਗਏ ਜਿਹੜੇ ਸਿਸਟਮ ਨੂੰ ਰੜਕਦੇ ਰਹਿੰਦੇ ਹੈ, ਪੋਲੀਟੀਕਲ ਆਪੋਨੈਂਟ ਹੈ ਜਿਹੜੀ ਰੂਲਿੰਗ ਪਾਰਟੀ ਦੇ, ਉਹ ਹੋ ਗਏ। ਇੰਟਰਸਟਿੰਗ ਗੱਲ ਇਹ ਕਿ ਇਲਜ਼ਾਮ ਉਹਨਾਂ ਨੇ ਇਹ ਵੀ ਲਾਇਆ ਸੀ ਕਿ ਇਸ ਸਾਰੇ ਮਾਮਲੇ ਦੇ ਵਿੱਚ ਜੋ ਪੁਲਿਸ ਦੀ ਲੱਭਤ ਸੀ, ਜਥੇਦਾਰ ਤੋਤਾ ਸਿੰਘ ਦਾ ਬੇਟਾ ਮੱਖਣ ਬਰਾੜ ਕਹਿ ਦਿੰਦੇ ਨੇ ਜਾਂ ਬਰਜਿੰਦਰ ਸਿੰਘ ਬਰਾੜ ਵੀ, ਉਹਦੀ ਵੀ ਇਨਵੋਲਵਮੈਂਟ ਹੈ ਇਸ ਕੇਸ ਦੇ ਵਿੱਚ।
ਜੀ।
ਉਹਨੂੰ ਵੀ ਇੱਕ ਦੋਸ਼ੀ ਵਜੋਂ ਨਾਮਜ਼ਦ ਕੀਤਾ ਸੀ, ਲੇਕਿਨ ਉਹ ਬਰੀ ਹੋ ਚੁੱਕਾ ਹੈ, ਉਹ ਬਰੀ ਹੋ ਗਿਆ ਇਸ ਮਾਮਲੇ 'ਚ।
ਜੀ।
ਲਓ ਜੀ, ਉਹਨੇ ਆਪਣਾ ਕੰਮ ਜਦੋਂ ਸ਼ੁਰੂ ਕੀਤਾ, ਵੱਡੇ ਪੱਧਰ ਦੇ ਉੱਤੇ ਲੁੱਟ ਮਚਾਤੀ, ਪੈਸੇ ਲੈ ਕੇ 5-5 4-4 ਲੱਖ ਰੁਪਈਆ ਲੈਣਾ, ਬੰਦੇ ਨੂੰ ਕੱਢ ਦੇਣਾ, ਇੱਕ ਨੂੰ ਪਾ ਦੇਣਾ, ਦੂਜੇ ਨੂੰ ਕੱਢ ਦੇਣਾ, ਮਤਲਬ ਇਹ ਸਿਲਸਿਲਾ ਚੱਲਦਾ ਰਿਹਾ।
ਮੈਂ ਕਿਸੇ ਤੋਂ ਵੀ ਫਿਰੌਤੀ ਮੰਗ ਰਹੇ ਸੀ ਉਹ ਕਾਈਂਡ ਆਫ
ਜਿਹਨੂੰ ਬਸ ਕਹਿੰਦੀ ਤੇਰਾ ਨਾਂ ਹੈਗਾ ਇਹਦੇ 'ਚ, ਇਹ ਕੇਸ ਦੇ ਵਿੱਚ ਤੇਰਾ ਨਾਂ ਹੈਗਾ, ਅਣਪਛਾਤਾ ਚ ਪਾਉਣਾ।
ਅਣਪਛਾਤੇ ਜੀ ਪਾਉਣਾ ਸੀਗਾ।
ਬਸ ਉਹਨੇ ਕਹਿਤਾ ਜੀ ਇਹ ਬੰਦਾ ਹੈਗਾ, ਪੈਸੇ ਲੈ ਲਏ, ਉਹਨੂੰ ਛੱਡਤਾ, ਉਹਨੂੰ ਕਹਿੰਦਾ ਤੈਨੂੰ ਬੇਗੁਨਾਹ ਕਰਾਰ ਦਿੱਤਾ। ਆਪ ਹੀ ਗੁਨਾਹਗਾਰ ਸਾਬਤ ਕਰਨਾ ਤੇ ਆਪ ਹੀ ਬੇਗੁਨਾਹ ਕਰ, ਨਾਮਜ਼ਦ ਵੀ ਆਪ ਕਰਨਾ, ਗੁਨਾਹਗਾਰ ਕਰਕੇ ਫਿਰ ਉਹਨੂੰ ਬੇਗੁਨਾਹ ਕਰ ਦੇਣਾ। ਔਰ ਇਹਦੇ ਨਾਲ ਉਹਨਾਂ ਨੇ ਟੋਟਲ ਜਿਹੜੀ ਹੈਗੀ ਹੈ ਦੱਸੇ ਬਹੁਤ ਵੱਡੇ ਪੱਧਰ ਦੇ ਉੱਤੇ 100 ਦੇ ਕਰੀਬ ਬੰਦੇ ਨੂੰ ਇਨਵੋਲਵ ਕੀਤਾ ਤੇ ਬੜਾ ਮੋਟਾ ਪੈਸਾ ਕਮਾਇਆ। ਜਦੋਂ ਸਾਰੇ ਪਾਸੇ ਹਾਹਾਕਾਰ ਹੋ ਗਈ ਤਾਂ ਵੇਲੇ ਦੇ SSP ਸੀ ਮਿਸਟਰ ਦਵਿੰਦਰ ਸਿੰਘ ਗਰਚਾ, ਉਹਨਾਂ ਨੇ ਕਿਹਾ ਵੀ ਚਲੋ ਠੀਕ ਆ, ਆਪਾਂ ਇਹਨੂੰ SHO ਨੂੰ ਬਦਲ ਦਿੰਦੇ ਹਾਂ, ਦੁਕਾਨ ਖੁੱਲੀ ਰੱਖੂ, ਦੁਕਾਨ ਵਾਸਤੇ ਆਪਾਂ ਦੁਕਾਨਦਾਰ ਤੇ ਮੁਨੀਮ ਕੋਈ ਹੋਰ ਬਹਾ ਦਿੰਦੇ ਹਾਂ, ਇਹਨੂੰ ਬਦਲ ਦਿੰਦੇ ਹਾਂ, ਦੁਕਾਨ ਤਾਂ ਆਪਣੀ ਹੈ। ਉਹਨਾਂ ਨੇ ਉਹਨੂੰ ਬਦਲਤਾ ਰਮਨ ਕੁਮਾਰ ਨੂੰ ਤੇ ਉਹਦੀ ਥਾਂ ਦੇ ਉੱਤੇ ਅਮਰਜੀਤ ਸਿੰਘ ਲਾਤਾ। ਹੁਣ ਅਮਰਜੀਤ ਸਿੰਘ ਆ ਗਿਆ, ਅਮਰਜੀਤ ਸਿੰਘ ਨੇ ਵੀ ਆ ਕੇ ਉਹੀ ਕੰਮ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਹਲਕੇ ਦੇ ਵਿੱਚ ਪੋਲੀਟੀਕਲ ਰਾਈਵਲਰੀ ਬਹੁਤ ਜ਼ਿਆਦਾ ਹੈ। ਇੱਕ ਪਾਸੇ ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਹੈ, ਦੂਜੇ ਪਾਸੇ ਕਾਂਗਰਸ ਪਾਰਟੀ ਦਾ ਪਰਿਵਾਰ ਸੀ। ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੋਕ ਸੀਗੇ। ਰਣਜੀਤ ਸਿੰਘ ਭਾਗੀ ਕੇ ਨਾਂ ਦਾ ਇੱਕ ਬੰਦਾ ਸੀ ਜਿਹੜਾ ਕਾਂਗਰਸ ਪਾਰਟੀ ਦਾ ਚੰਗਾ ਤਕੜਾ ਵਰਕਰ ਸੀ। ਉਸ ਭਾਗੀ ਕੇ ਨੂੰ ਵੀ ਇਨਵੋਲਵ ਕਰਨਾ ਚਾਹਿਆ, ਉਹਨੂੰ ਕਾਫੀ ਮਤਲਬ ਜਿਹੜਾ ਹੈਗਾ ਅਮਰਜੀਤ ਸਿੰਘ ਨੇ ਆ ਕੇ ਡਰਾਇਆ ਧਮਕਾਇਆ, ਉਹ ਕਾਬੂ ਨਾ ਆਇਆ, ਉਹਨੇ ਪੈਸਾ ਧੇਲਾ ਦਿੱਤਾ ਕੋਈ ਨਾ।
ਜੀ।
ਅਖੀਰ ਇਹ ਲੜਕੀ ਜਿਹੜੀ ਸੀ, ਇਹ ਲੜਕੀ ਤੇ ਉਹੀ ਮਨਜੀਤ, ਇਹ ਦੋਨੋਂ ਜਣੀਆਂ ਜਾ ਰਹੀਆਂ ਮੋਪੜ ਦੇ, ਤੇ ਇੱਕ ਪਿੰਡ ਦੇ ਕੋਲੇ ਜਾ ਕੇ ਬਾਘਾ ਪੁਰਾਣਾ ਦੇ ਏਰੀਏ ਦੇ ਵਿੱਚ ਕੁੱਤਾ ਇਹਨਾਂ ਦੀ ਮੋਪੜ ਦੇ ਨਾਲ ਟਕਰਾ ਗਿਆ।
ਜੀ।
ਉਹਦਾ ਨਤੀਜਾ ਇਹ ਹੋਇਆ ਕਿ ਦੋਨੋਂ ਜ਼ਖਮੀ ਹੋ ਗਈਆਂ। ਥੋੜਾ ਚਿਰ ਉਹਨਾਂ ਨੇ ਟ੍ਰੀਟਮੈਂਟ ਕਰਾਇਆ ਹਸਪੀਟਲ ਤੋਂ, ਬਾਅਦ ਦੇ ਵਿੱਚ ਆਪਣੇ ਘਰ ਆ ਗਈਆਂ।
ਜੀ।
ਤਾਂ ਇਹ ਗੱਲ ਅਮਰਜੀਤ ਸਿੰਘ ਨੂੰ ਪਤਾ ਲੱਗ ਗਿਆ ਤੇ ਅਮਰਜੀਤ ਸਿੰਘ ਨੇ ਫਿਰ ਉਸ ਕੁੜੀ ਦਾ ਬਿਆਨ ਲਿਖ ਲਿਆ। ਬਿਆਨ ਕੱਚਾ ਲਿਖ ਕੇ ਆਪਦੇ ਕੋਲੇ ਰੱਖ ਲਿਆ ਤੇ ਨਾਲ ਹੀ ਰਣਜੀਤ ਸਿੰਘ ਨੂੰ ਫੋਨ ਕਰਤਾ ਕਿ ਰਣਜੀਤ ਸਿੰਘ, ਜਾਂ ਤਾਂ ਲਿਆ 50,000 ਰੁਪਈਆ, ਤੈਨੂੰ 50,000 ਰੁਪਈਆ ਦੇਣਾ ਪੈਣਾ, ਜੇ 50,000 ਰੁਪਈਆ ਤੂੰ ਨਹੀਂ ਦੇਵੇਂਗਾ ਤਾਂ ਫਿਰ ਤੇਰੇ ਖਿਲਾਫ ਕੇਸ ਰਜਿਸਟਰ ਕਰਨਾ ਤੇ ਤੈਨੂੰ ਗ੍ਰਿਫਤਾਰ ਕਰ ਲਾਂਗੇ। ਉਹ ਬੰਦਾ ਰਣਜੀਤ ਸਿੰਘ, ਉਹਨੂੰ ਪਤਾ ਸੀ ਕਿ ਮੇਰੇ ਨਾਲ ਭਾਣਾ ਵਰਤ ਸਕਦਾ ਹੈ, ਉਹਨੇ ਉਹਦੀ ਕਾਲ ਰਿਕਾਰਡ ਕਰ ਲਈ।
ਜੀ।
ਉਸ ਵੇਲੇ 2007 ਦੇ ਵਿੱਚ ਕਾਲ ਰਿਕਾਰਡਿੰਗ ਵਾਲਾ ਮਾਮਲਾ ਸੀ ਇਹਦੇ ਕੋਲ। ਉਹਨੇ ਕਾਲ ਰਿਕਾਰਡ ਕਰ ਲਈ। ਕਾਲ ਰਿਕਾਰਡ ਕਰਨ ਤੋਂ ਬਾਅਦ ਸਿੱਧਾ ਉਹ ਅੰਡਰਗਰਾਉਂਡ ਹੋ ਗਿਆ।
ਨਹੀਂ, ਰਣਜੀਤ ਸਿੰਘ ਕੌਣ ਸੀਗਾ?
ਰਣਜੀਤ ਸਿੰਘ ਕਾਂਗਰਸੀ ਸੀ।
ਓਕੇ।
ਉਹ ਉਹਨਾਂ ਦਾ ਪੋਲੀਟੀਕਲ ਆਪੋਨੈਂਟ ਸੀ ਨਾ ਇਹਨਾਂ ਦਾ, ਤੋਤਾ ਸਿੰਘ ਉਹਨਾਂ ਦਾ।
ਓਕੇ ਓਕੇ, ਠੀਕ ਠੀਕ ਹੈ, ਠੀਕ।
ਇੱਕ ਪਾਸੇ ਤੋਤਾ ਸਿੰਘ ਆਪੋਨੈਂਟ ਹੋ ਗਿਆ, ਦੂਜੇ ਪਾਸੇ ਜਿਹੜਾ ਕਿ ਥਾਣੇਦਾਰ ਨੇ ਆਪਦੇ ਪੈਸੇ ਕਮਾਉਣੇ ਸੀ।
ਹਾਂਜੀ। ਜੀ।
ਤਾਂ ਇਹਦੇ ਤੇ ਨਤੀਜਾ ਇਹ ਹੋਇਆ ਕਿ ਰਣਜੀਤ ਸਿੰਘ ਅੰਡਰਗਰਾਉਂਡ ਹੋ ਗਿਆ। ਫਿਰ ਇਹਨੇ ਬਾਅਦ ਦੇ ਵਿੱਚ ਕੀ ਕੀਤਾ, ਉਹ ਕੁੜੀ ਦਾ ਜਿਹੜਾ ਐਕਸੀਡੈਂਟ ਹੋਇਆ ਸੀ, ਉਸ ਐਕਸੀਡੈਂਟ ਨੂੰ ਇਹ ਬਣਾਤਾ ਕਿ ਰਣਜੀਤ ਸਿੰਘ ਨੇ ਐਕਸੀਡੈਂਟ ਕੀਤਾ ਸੀ।
ਓਹੋ।
ਔਰ ਐਕਸੀਡੈਂਟ ਕਾਹਦੇ ਵਾਸਤੇ ਕੀਤਾ ਸੀ? ਇਹਨੂੰ ਕਿਡਨੈਪ ਕਰਨਾ ਸੀ। ਕਿਡਨੈਪ ਕਰਕੇ ਫਿਰ ਇਹਨੂੰ ਉਹਨਾਂ ਨੇ ਰੇਪ ਕਰਨਾ ਸੀ। ਇਹ ਕੇਸ ਬਣਾ ਕੇ ਉਹ ਮਤਲਬ ਉਹਨੂੰ ਕਾਫੀ ਜਿਹੜਾ ਹੈਗਾ ਮੁਸ਼ਕਲ ਚ ਪਾਤਾ।
ਜੀ।
ਰਣਜੀਤ ਸਿੰਘ ਪੁਲਿਸ ਦੇ ਹੱਥ ਨਹੀਂ ਆਇਆ, ਲੇਕਿਨ ਉਹ ਚੰਡੀਗੜ੍ਹ ਚਲਾ ਗਿਆ। ਚੰਡੀਗੜ੍ਹ ਜਾ ਕੇ ਉਹ ਮਿਲਦਾ ਉਸ ਵੇਲੇ ਦੇ ਜਿਹੜੇ ADGP law and order C mister Chandra Shekhar.
ਜੀ।
ਚੰਦਰ ਸ਼ੇਖਰ ਉਹਨਾਂ ਨੂੰ ਕਹਿੰਦੇ ਜੀ ਆਹ ਚੱਕੋ, ਆਹ ਮੇਰੇ ਕੋਲ ਕਾਲ ਰਿਕਾਰਡ ਹੈ, ਆਹ ਮੇਰੇ ਖਿਲਾਫ FIR ਦਰਜ ਕੀਤੀ ਹੈ, ਮੈਨੂੰ ਇਨਸਾਫ ਚਾਹੀਦਾ।
ਜੀ।
ਚੰਦਰ ਸ਼ੇਖਰ ਨੇ ਕਾਲ ਰਿਕਾਰਡਿੰਗ ਜੋ ਸੁਣੀ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੱਜ ਦੇ ਤੇ ਉਦੋਂ ਦੇ ਅਫਸਰਾਂ ਦਾ ਫਰਕ ਸੀ। ਉਹਨਾਂ ਦਿਨਾਂ ਦੇ ਵਿੱਚ ਮਿਸਟਰ NPS Aulakh, ਉਹ ਪੰਜਾਬ ਦੇ DGP ਹੁੰਦੇ ਸੀ।
ਜੀ। ਜੀ।
ਫੌਰਨ, ਕਿਉਂਕਿ SSP ਦੀ ਇਨਵੋਲਵਮੈਂਟ ਵੀ ਵਿੱਚ ਆਉਂਦੀ ਸੀ, ਫੌਰਨ ਜਿਹੜੇ ਹੈਗੇ ਆ ਮਿਸਟਰ ਚੰਦਰ ਸ਼ੇਖਰ, ਉਹ DGP ਸਾਹਿਬ ਕੋਲ ਚਲੇ ਗਏ। ਉਹਨਾਂ ਨੇ ਜਾ ਕੇ ਉਹਨਾਂ ਨੂੰ ਸਿਖਾਇਆ ਵੀ ਆਹ ਦੇਖੋ ਜੀ ਕੀ ਹੋ ਗਿਆ। DGP ਸਾਹਿਬ ਨੇ ਮਤਲਬ ਉਹਨਾਂ ਨੂੰ ਕਹਿ ਦਿੱਤਾ, ਹੁਕਮ ਦੇ ਦਿੱਤਾ ਕਿ ਇੱਕ SIT ਬਣਾ ਦਿਓ ਔਰ ਉਹ SIT ਇਸ ਮਾਮਲੇ ਨੂੰ ਇਨਵੈਸਟੀਗੇਟ ਕਰੂਗੀ, ਟੋਟਲ ਮਾਮਲਾ ਇਹਦਾ। ਤੱਕ ਉਸ ਵੇਲੇ ਫਿਰ ਜਿਹੜੇ SIT ਦੇ ਮੈਂਬਰ ਲਾਏ, ਚੇਅਰਮੈਨ ਲਾ ਦਿੱਤਾ SIT ਦਾ ਮਿਸਟਰ ਈਸ਼ਵਰ ਚੰਦਰ ਸ਼ਰਮਾ, ਉਹ ਹੁੰਦੇ ਸੀ ਉਦੋਂ DIG Firozpur range.
ਜੀ।
ਮੈਂਬਰ ਪਾਤੇ ਉਹਦੇ ਵਿੱਚ ਨੰਬਰ 2 ਦੇ ਉੱਤੇ ਉਹ ਪਾਤੇ ਮਿਸਟਰ LK Yadav, ਜਿਹੜੇ ਅੱਜ ਕੱਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚੀਫ ਹੈ, ਤੇ ਉਹਨਾਂ ਦਿਨਾਂ ਦੇ ਵਿੱਚ ਉਹ SSP Faridkot ਹੋਇਆ ਕਰਦੇ ਸੀ।
ਜੀ।
ਤੀਜੇ ਉਹਨਾਂ ਨੇ ਮੈਂਬਰ ਪਾਤੇ ਮਿਸਟਰ ਭੁਪਿੰਦਰ ਸਿੰਘ ਸਿੱਧੂ। ਭੁਪਿੰਦਰ ਸਿੰਘ ਸਿੱਧੂ ਬਾਘਾ ਪੁਰਾਣੇ ਦੇ DSP ਹੁੰਦੇ ਸੀ ਔਰ ਉਹਨਾਂ ਨੇ ਕਹਿ ਕਿ ਤੁਸੀਂ ਆਪਣਾ ਇਹ ਕੰਮ ਕੈਰੀ ਔਨ ਕਰੋ।
ਜੀ।
ਜਦੋਂ ਥੋੜੀ ਜਿਹੀ ਗੱਲ ਅੱਗੇ ਤੁਰੀ, ਪ੍ਰੋਗਰੈਸ ਹੋਈ ਗੱਲ, ਪਤਾ ਲੱਗ ਗਿਆ ਕਿ ਕਹਾਣੀ ਤਾਂ ਗੜਬੜ ਹੈ।
ਜੀ।
ਇਹ ਗੱਲ ਉਹਨਾਂ ਨੇ ਕਿਉਂਕਿ ਸਟੇਟਸ ਰਿਪੋਰਟ ਪੇਸ਼ ਕਰਦੇ ਸੀ ਉੱਪਰ, ਸਟੇਟਸ ਰਿਪੋਰਟ ਪੇਸ਼ ਕੀਤੀ ਤੇ ਫਿਰ ਨਾਲ ਦੀ ਨਾਲ ਹੀ ਜੋ DGP ਸਾਹਿਬ ਨੇ ਵੇਲੇ ਦੀ ਸਰਕਾਰ ਨਾਲ ਰਾਏ ਮਸ਼ਵਰਾ ਕਰਕੇ ਮਿਸਟਰ ਦਵਿੰਦਰ ਸਿੰਘ ਗਰਚਾ ਜਿਹੜੇ SSP ਸੀ, ਉਹਨਾਂ ਦੀ ਟ੍ਰਾਂਸਫਰ ਕਰ ਦਿੱਤੀ ਔਰ LK Yadav ਨੂੰ ਐਡੀਸ਼ਨਲ ਚਾਰਜ ਦੇ ਦਿੱਤਾ ਬਾਘਾ ਪੁਰਾਣਾ ਦਾ। ਉਹ ਜਦੋਂ ਆਏ ਤੇ ਉਹਨਾਂ ਨੇ ਆ ਕੇ ਕਿਹਾ ਵੀ ਚਲੋ ਅਮਰਜੀਤ ਸਿੰਘ ਨੂੰ ਚੁੱਕੋ।
ਅਮਰਜੀਤ ਸਿੰਘ ਦੇ ਵਾਲੇ ਪਾਸੇ ਹੋ ਗਏ।
ਜੀ।
ਤੇ ਨਾਲ ਦੀ ਨਾਲ ਹੀ ਜਿਹੜੇ ਭੁਪਿੰਦਰ ਸਿੰਘ ਸਿੱਧੂ ਸੀ, ਇਹ ਬਹੁਤ ਇੰਟੈਲੀਜੈਂਟ ਪੁਲਿਸ ਅਫਸਰ ਹੈ। ਉਹਨਾਂ ਨੂੰ ਪਤਾ ਸੀ ਕਿ ਇੱਥੇ ਰਾਜਨੀਤੀ ਬਹੁਤ ਹੋਊਗੀ। ਇਹ ਜਿਹੜੇ ਹੈਗੇ ਇੱਕ ਤੋਤਾ ਸਿੰਘ ਦਾ ਪਰਿਵਾਰ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ।
ਜੀ।
ਇਹ ਜਿਹੜੇ ਅਫੀਸ਼ੀਅਲ ਆ ਸਾਰੇ ਅਕਾਲੀ ਦਲ ਨੇ ਲਵਾਏ ਆ, ਉਹਨਾਂ ਦੇ ਨਾਲ ਜੁੜੇ, ਇਹ ਤੋਤਾ ਸਿੰਘ ਦੇ ਨਾਲ ਜੁੜੇ ਹੋਏ ਹੈ।
ਜੀ।
ਬਿਹਤਰ ਇਹ ਹੈ ਕਿ ਅਕਾਲੀ ਦਲ ਦੇ ਵਿੱਚ ਜਿਹੜੀ ਪਾਵਰਫੁਲ ਪਰਸਨੈਲਿਟੀ ਹੈ, ਉਹਦੇ ਨਾਲ ਗੱਲ ਕੀਤੀ ਜਾਵੇ। ਤਾਂ ਫਿਰ ਭੁਪਿੰਦਰ ਸਿੰਘ ਹੋਰਾਂ ਨੇ ਆਪਣੇ ਇੱਕ ਦੋਸਤ ਜੋਗਿੰਦਰ ਸਿੰਘ ਗੋਲੂ, ਡੀਐਸਪੀ ਹੁੰਦੇ ਸੀ, ਉਹਨਾਂ ਨੂੰ ਨਾਲ ਲਿਆ।
ਜੀ।
ਉਹ ਬਾਦਲ ਪਰਿਵਾਰ ਦੇ ਬਹੁਤ ਕਰੀਬ ਸੀ ਤੇ ਸੁਖਬੀਰ ਸਿੰਘ ਬਾਦਲ ਕੋਲ ਚਲੇ ਗਏ। ਸੁਖਬੀਰ ਸਿੰਘ ਬਾਦਲ ਨੂੰ ਜਾ ਕੇ ਸਾਰੀ ਕਹਾਣੀ ਦੱਸੀ ਕਿ ਕਹਾਣੀ ਜੀ ਆਹ ਹੈ। ਤਾਂ ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਬਚਣਾ ਨਹੀਂ ਚਾਹੀਦਾ, ਕੋਈ ਵੀ ਆਉਂਦਾ ਰਗੜ ਦੇ।
ਜੀ।
ਉਹਨਾਂ ਨੇ ਆਪਦੀਆਂ ਐਨ ਜਦੋਂ ਸਾਰਾ ਕੁਝ ਮੁਕੰਮਲ ਕਰ ਲਿਆ ਤਾਂ ਇਹ ਤੋਤਾ ਸਿੰਘ ਹੋਣੀ ਕਹੇ ਚਲੇ ਗਏ ਮਿਸਟਰ ਅਰੁਣ ਜੇਤਲੀ ਕੋਲੇ।
ਜੀ।
ਅਰੁਣ ਜੇਤਲੀ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਅੰਡਰਸਟੈਂਡਿੰਗ ਬਹੁਤ ਸ਼ਾਨਦਾਰ ਸੀ।
ਜੀ।
ਅਰੁਣ ਜੇਤਲੀ ਨੇ ਬਾਦਲ ਸਾਹਿਬ ਨੂੰ ਫੋਨ ਕਰਤਾ ਕਿ ਜੀ ਤੋਤਾ ਸਿੰਘ ਦਾ ਪਰਿਵਾਰ ਹੈ, ਤੁਸੀਂ ਇਹਨਾਂ ਨੂੰ ਤੰਗ ਨਾ ਕਰੋ, ਕਹੋ ਪੁਲਿਸ ਵਾਲਿਆਂ ਨੂੰ। ਤੇ ਬਾਦਲ ਸਾਹਿਬ ਨੇ ਪੁਲਿਸ ਵਾਲਿਆਂ ਨੂੰ ਕਹਿੰਦਾ, ਕਾਕਾ ਸਟਾਪ। ਜਦੋਂ ਗੱਲ ਸਟਾਪ ਤੇ ਹੋ ਗਈ, ਪੁਲਿਸ ਅਫਸਰਾਂ 'ਚ ਖਲਬਲੀ ਮਚ ਗਈ। ਅਸੀਂ ਇੰਨੀ ਮਿਹਨਤ ਕੀਤੀ, ਮਾੜੇ ਕੰਮਾਂ ਦੇ ਜਿਹੜੇ ਭਾਗੀਦਾਰ ਅਸੀਂ ਉਹਨਾਂ ਨੂੰ ਐਕਸਪੋਜ਼ ਕਰ ਰਹੇ ਹਾਂ, ਸਾਡੇ ਆਪਦੇ ਬੰਦਿਆਂ ਨੂੰ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਸਾਡਾ ਤਾਂ ਕੰਮ ਹੀ ਰੁਕਵਾਤਾ।
ਜੀ।
ਇਨ ਦੀ ਮੀਨ ਟਾਈਮ ਬਠਿੰਡੇ 'ਚ ਕੋਈ ਗੜਬੜ ਹੋਈ ਸੀਗੀ।
ਜੀ।
ਕਿਸੇ ਅਫਸਰ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਕੋਈ ਬਹੁਤ ਛੋਟੀ ਬਹੁਤੀ ਗਲਤੀ ਹੋ ਗਈ ਸੀ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਤੋਂ।
ਜੀ।
ਜਿਹਤੋਂ ਗਲਤੀ ਹੋਈ ਸੀ, ਉਸੇ ਨੂੰ ਉਸ ਪੁਲਿਸ ਅਫਸਰ ਨੇ ਗ੍ਰਿਫਤਾਰ ਕੀਤਾ ਸੀ। ਤਾਂ ਇਹ ਮਾਮਲਾ ਜਦੋਂ ਮੀਡੀਆ ਦੇ ਵਿੱਚ ਆਇਆ, ਸਾਡੇ ਕੋਲੇ ਆਇਆ, ਐਸਐਸਪੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਵੇਲੇ ਦਾ ਐਸਐਸਪੀ ਕਿਸੇ ਖਾਸ ਕਾਰਨ ਕਰਕੇ ਉਹਨੂੰ ਜਿਹੜਾ ਹੈਗਾ ਐਸਐਚਓ ਨੂੰ ਸਜ਼ਾ ਦੇਣੀ ਚਾਹੁੰਦਾ ਸੀ ਪੁਲਿਸ ਅਫਸਰ ਨੂੰ।
ਜੀ।
ਸਾਨੂੰ ਪਤਾ ਲੱਗ ਗਿਆ ਸੀ ਵੀ ਸਜ਼ਾ ਦੇਣਗੇ ਤੇ ਮੈਂ ਉਹਨੂੰ ਸਿੱਧਾ ਹੀ ਕੁਐਸਚਨ ਕਰ ਲਿਆ ਵੀ ਦੱਸੋ ਇਹ ਬੰਦੇ ਨੂੰ, ਜਿਹੜਾ ਬੰਦਾ ਅਰੈਸਟ ਹੋਇਆ, ਇਹਨੂੰ ਕਿਹਨੇ ਕੀਤਾ? ਤੇ ਉਹਨੇ ਨਾਲ ਦੀ ਨਾਲ ਉਹਦਾ ਨਾਂ ਲੈ ਦਿੱਤਾ ਉਸ ਪੁਲਿਸ ਅਫਸਰ ਦਾ ਕਿ ਉਹਨੇ ਕੀਤਾ, ਜਿਹਦਾ ਉਹ ਰਿਸ਼ਤੇਦਾਰ ਸੀ। ਮੈਂ ਕਿਹਾ ਵੀ ਫਿਰ ਇਹਦਾ ਮਤਲਬ ਹੈ ਕਿ ਉਹਨੇ ਆਪਣੀ ਰਿਸ਼ਤੇਦਾਰੀ ਦੇ ਨਾਲ ਵਰਦੀ ਨੂੰ ਤਰਜੀਹ ਦਿੱਤੀ ਹੈ। ਐਸਐਸਪੀ ਕਹਿੰਦੇ ਯੈਸ। ਮੈਂ ਕਿਹਾ ਇਹਦਾ ਮਤਲਬ ਤੁਸੀਂ ਰਿਕਮੈਂਡ ਕਰੋਗੇ ਉਹ ਬੰਦੇ ਦਾ ਨਾਂ ਵੀ ਇਹਨੂੰ ਅਵਾਰਡ ਮਿਲਣਾ ਚਾਹੀਦਾ? ਕਹਿੰਦਾ why not.
ਜੀ।
ਜਦੋਂ ਉਹਨਾਂ ਨੇ ਇਹ ਗੱਲ ਕਹਿਤੀ ਤੇ ਸਾਰੀ ਜਿਹੜੀ ਖਬਰ ਹੈ ਕਿਸੇ ਹੋਰ ਪਾਸੇ ਨੂੰ ਜਾਂਦੀ ਸੀ, ਉਹ ਸਹੀ ਟਰੈਕ ਤੇ ਚੱਲ ਗਈ, ਖਬਰ ਉਹ ਛਪ ਗਈ। ਭੁਪਿੰਦਰ ਸਿੰਘ ਸਿੱਧੂ ਜਿਹੜੇ ਡੀਐਸਪੀ, ਉਹ ਮੇਰੇ ਦੋਸਤ ਹੈ। ਮੇਰੇ ਉਦੋਂ ਦੇ ਦੋਸਤ ਸੀ ਜਦੋਂ ਏਐਸਆਈ ਭਰਤੀ ਹੋਏ ਸੀ, ਉਹ ਜਾਣਦੇ ਸੀ। ਅਫਸਰਾਂ 'ਚ ਗੱਲ ਚੱਲ ਪਈ ਕਿ ਬਠਿੰਡੇ ਦੇ ਵਿੱਚ ਵੀ ਆ ਕੁਝ ਹੋ ਚੱਲਿਆ ਸੀਗਾ ਯਾਰ, ਉੱਥੇ ਮੀਡੀਆ ਨੇ ਬੜਾ ਜਿਹੜਾ ਉਸਾਰੂ ਰੋਲ ਅਦਾ ਕੀਤਾ ਹੈ, ਇੱਕ ਐਸਐਚਓ ਨੂੰ ਬੁਲਾ ਲਿਆ ਤੇ ਉਹਨਾਂ ਨੇ ਫਿਰ ਮੈਨੂੰ ਕੰਟੈਕਟ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਫਲਾਨਾ ਸਿੰਘ ਤਾਂ ਬਚਾ ਲਿਆ ਤੇ ਆ ਸਾਡੇ ਅਫਸਰ ਆ ਯਾਰ ਜਿਹੜੇ, ਇਹਨਾਂ ਦੀ ਜਿਹੜੀ ਹੈਗੀ ਆ ਇਸ ਵੇਲੇ ਪ੍ਰੈਸਟੀਜ ਜਿਹੜੀ ਦਾਅ ਤੇ ਲੱਗੀ ਹੋਈ ਹੈ, ਕਿਰਪਾ ਕਰਕੇ ਤੁਸੀਂ ਆਓ ਤੇ ਆ ਕੇ ਅੰਡਰਸਟੈਂਡ ਕਰੋ ਸਾਰਾ ਮਾਮਲਾ। ਮੈਂ ਤੇ ਮੇਰੇ ਮਿੱਤਰ ਇੱਕ ਦੋ ਅਸੀਂ ਗਏ, ਜਾ ਕੇ ਅਸੀਂ ਉਹ ਸਾਰਾ ਮਾਮਲਾ ਇਨਵੈਸਟੀਗੇਟ ਕੀਤਾ। ਸਾਨੂੰ ਉੱਥੋਂ ਸੋਰ ਟੋਟਲ ਜਿਹੜਾ ਸੀ ਮੈਂ ਰਿਕਾਰਡ ਦੇਖਿਆ ਔਰ ਉਹਦੇ ਤੇ ਫਿਰ ਇੱਕ ਵੱਡੀ ਮਤਲਬ ਜਿਹੜੀ ਖਬਰ ਬਣ ਗਈ, ਬਹੁਤ ਵੱਡੀ।
ਜੀ।
ਉਹ ਖਬਰ ਚੱਕ ਕੇ ਮੈਂ ਆਪਣੇ ਅਖਬਾਰ ਨਵਾਂ ਜ਼ਮਾਨਾ ਦੇ ਵਿੱਚ ਲਾਤੀ ਉਸ ਵੇਲੇ।
ਖਬਰ ਪ੍ਰਕਾਸ਼ਿਤ ਹੋ ਗਈ। ਪ੍ਰਕਾਸ਼ਿਤ ਹੁੰਦੇ ਹੀ ਮੋਗੇ ਦੇ ਵਿੱਚ ਨਾਲ ਦੀ ਨਾਲ ਹੀ ਹਾਹਾਕਾਰ ਹੋ ਗਈ, ਕਿਉਂਕਿ ਉੱਥੇ ਮੀਡੀਆ ਦੀ ਹਾਲਤ ਇਹ ਕੀਤੀ ਸੀ, ਪੱਤਰਕਾਰਾਂ ਨੂੰ ਵੀ ਇਨਵੋਲਵ ਕੀਤਾ ਹੋਇਆ ਸੀ, ਈਵਨ NRIs ਨੂੰ ਵੀ ਉਸ ਕੇਸ ਦੇ ਵਿੱਚ ਜਿਹੜਾ ਇਨਵੋਲਵ ਕੀਤਾ ਹੋਇਆ ਸੀ।
ਬਿਲਕੁਲ।
ਪੱਤਰਕਾਰ ਇੱਕ ਦੋਆਂ ਤੋਂ ਬਗੈਰ ਬਾਕੀ ਡਰਦਾ ਕੋਈ ਬੋਲਦਾ ਹੀ ਨਹੀਂ ਸੀ। ਹੁਣ ਮੋਗੇ ਦੇ ਵਿੱਚ ਇਹ ਖਬਰ ਜਿਹੜੀ ਹੈ, ਜਿਹਨੂੰ ਦਬਾ ਕੇ ਰੱਖਿਆ ਹੋਇਆ ਸੀ, ਉਹ ਖਬਰ ਲੱਗ ਜਾਣੀ, ਹਾਹਾਕਾਰ ਮਚ ਗਈ ਸਾਰੇ ਪਾਸੇ। You will be surprise ਕਿ ਨਵਾਂ ਜ਼ਮਾਨਾ ਅਖਬਾਰ ਦੀਆਂ ਕਾਪੀਆਂ ਵਿਕਣ ਲੱਗ ਗਈਆਂ ਫੋਟੋ ਸਟੇਟ 10-10 ਰੁਪਏ 'ਚ। ਔਰ ਇਸ ਦੀ ਮੀਨ ਟਾਈਮ ਕਿਸੇ ਬੰਦੇ ਨੇ ਜਿਹੜੇ, ਕਿਉਂਕਿ ਸਰਦਾਰ ਮਹਿਤਾਬ ਸਿੰਘ ਗਿੱਲ ਜਿਹੜੇ ਉਸ ਵੇਲੇ ਹਾਈ ਕੋਰਟ ਦੇ ਜੱਜ ਸੀ, ਅੱਜ ਕੱਲ੍ਹ ਰਿਟਾਇਰ ਹੈ, ਇਹ ਉਸ ਇਲਾਕੇ ਨਾਲ ਸੰਬੰਧਿਤ ਸੀ।
ਜੀ।
ਉੱਥੋਂ ਇਹਨਾਂ ਦੇ ਕਿਸੇ ਸ਼ੁਭ ਚਿੰਤਕ ਨੇ ਇਹਨਾਂ ਨੂੰ ਦੱਸਤਾ ਕਿ ਆਹ ਦੇਖੋ ਜੀ, ਅੱਜ ਅਖਬਾਰ ਦੇ ਵਿੱਚ ਖਬਰ ਲੱਗੀ ਪਈ ਹੈ ਵੱਡੀ, ਮੋਗੇ 'ਚ ਆਹ ਕੁਛ ਹੋਈ ਜਾਂਦਾ, ਵੱਡੀ ਖਬਰ ਹੈ।
ਜੀ।
ਮਹਿਤਾਬ ਸਿੰਘ ਗਿੱਲ ਹੋਰੀ ਆ ਕੇ ਕੋਰਟ 'ਚ ਬੈਠਦੇ ਹੈ। Additional advocate general mister Sukhdeep Singh Bhinder ਜਿਹੜੇ ਬਠਿੰਡੇ ਨੂੰ ਬਿਲੋਂਗ ਕਰਦੇ ਆ, ਇਹ ਵੀ ਉੱਥੇ ਆਉਂਦੇ।
ਜੀ।
ਤੇ ਉਹ ਪੁੱਛਦੇ ਵੀ ਭਿੰਡਰ ਸਾਹਿਬ, ਆਪਣੀ ਜਿਹੜੀ ਬਾਰ ਦੀ ਲਾਇਬ੍ਰੇਰੀ ਆ ਹਾਈ ਕੋਰਟ ਦੀ, ਕੀ ਉੱਥੇ ਨਵਾਂ ਜ਼ਮਾਨਾ ਅਖਬਾਰ ਆਉਂਦਾ ਹੈ? ਉਹ ਕਹਿੰਦਾ ਆਉਂਦਾ ਜੀ। ਕਹਿੰਦੇ ਮੰਗਵਾਓ ਫਿਰ। ਉਹਨਾਂ ਨੇ ਆਪਣੇ ਅਸਿਸਟੈਂਟ ਨੂੰ ਕਿਹਾ ਲਿਆ ਭਾਈ ਅਖਬਾਰ ਲੈ, ਉਹ ਅਖਬਾਰ ਲੈ ਕੇ ਆ ਗਿਆ। ਤਾਂ ਫਿਰ ਭਿੰਡਰ ਸਾਹਿਬ ਜੀ ਉਹਨਾਂ ਨੇ ਕਿਹਾ ਯਾਰ ਉਹ ਅਖਬਾਰ, ਕਹਿੰਦੇ ਇਹ ਉਹ ਨਹੀਂ, ਅੰਦਰ ਆਓ ਤੁਸੀਂ। ਉਹ ਰਿਟਾਇਰ ਰੂਮ ਚਲੇ ਗਏ।
ਜੀ।
ਰਿਟਾਇਰਿੰਗ ਰੂਮ ਦੇ ਵਿੱਚ ਕਹਿੰਦੇ ਪੜ੍ਹੋ ਖਬਰ। ਭਿੰਡਰ ਸਾਹਿਬ ਨੇ ਖਬਰ ਪੜ੍ਹੀ ਤੇ ਨਾਲ ਦੀ ਨਾਲ ਹੀ ਮਹਿਤਾਬ ਸਿੰਘ ਗਿੱਲ ਕਹਿੰਦੇ ਯਾਰ ਐਡਾ ਅਨਰਥ, ਇੰਨੀ ਲੁੱਟ ਮਾਰ, ਪੁਲਿਸ ਮਤਲਬ ਐਸ ਹੱਦ ਤੱਕ ਗਿਰ ਗਈ, ਇਹ ਮਾਮਲਾ ਤਾਂ ਸਾਡੀ ਦਖਲਅੰਦਾਜ਼ੀ ਦਾ ਬਣਦਾ ਹੈ, ਕਿਉਂ ਨਾ ਆਪਾਂ ਦਖਲ ਅੰਦਾਜ਼ੀ ਕਰੀਏ? ਕਹਿੰਦੇ ਜੀ ਕਰ ਲਓ। ਤਾਂ ਸਰਦਾਰ ਮਹਿਤਾਬ ਸਿੰਘ ਗਿੱਲ ਹੋਣਾਂ ਨੇ ਫਿਰ ਸਟੇਟਸ ਰਿਪੋਰਟ ਮੰਗ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਤੋਂ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਜਦੋਂ ਆਪਣੀ ਸਟੇਟਸ ਰਿਪੋਰਟ ਪੇਸ਼ ਕਰਤੀ, ਉਹਦੇ ਆਧਾਰ ਦੇ ਉੱਤੇ ਉਹਨਾਂ ਨੇ ਫਿਰ CBI court ਦਾ CBI inquiry order ਕਰਤੀ। CBI ਨੇ ਫਿਰ ਬਹੁਤ ਡੂੰਘਾਈ ਦੇ ਨਾਲ ਜਿਹੜੀ ਹੈਗੀ ਹੈ ਇਹ ਮਾਮਲੇ ਨੂੰ ਇਨਵੈਸਟੀਗੇਟ ਕੀਤਾ।
ਮਤਲਬ ਇਹ ਤੁਹਾਡੀ ਖਬਰ ਦਾ ਅਸਰ ਸੀ ਵੀ CBI ਦੀ ਇਨਕੁਆਇਰੀ ਸ਼ੁਰੂ ਹੋਈ ਉਹ ਕੇਸ ਦੇ ਵਿੱਚ।
ਹਾਂ, ਬਿਲਕੁਲ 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 ਬਿਲਕੁਲ, ਮੇਰੀ ਖਬਰ ਨਹੀਂ, ਮੇਰੇ ਅਖਬਾਰ ਦੀ ਖਬਰ ਕਹਾਂਗੇ, ਮੈਂ ਤਾਂ ਅਖਬਾਰ ਵਾਸਤੇ ਕੰਮ ਕਰਦਾ ਸੀ। ਠੀਕ ਹੈ,
ਸਾਰੀ ਜੋ ਵੀ ਕੀਤਾ ਗਰਾਊਂਡ ਵਰਕ ਤਾਂ ਤੁਹਾਡਾ ਹੀ ਸੀ।
ਚਲੋ ਗਰਾਊਂਡ ਵਰਕ ਤਾਂ ਫਿਰ ਹੈ ਨਾ, ਜਿਹੜਾ ਕੰਮ ਕਰਦੇ ਹੋ ਤੁਸੀਂ ਵੀ ਤਾਂ ਗਰਾਊਂਡ ਵਰਕ ਹੀ ਕਰੀ ਜਾਂਦੇ ਹੋ, ਇਹ ਤਾਂ ਹੈ ਨਾ। ਠੀਕ, ਇਸ ਕਰਕੇ ਉਹ ਆਪਾਂ ਆਪਦਾ ਕੰਮ ਕੀਤਾ ਤੇ ਉਹਦੇ ਤੇ ਫਿਰ ਉਹ ਜਿਹੜੀ CBI ਦੀ ਇਨਕੁਆਇਰੀ ਲੱਗੀ, CBI ਨੇ ਫਿਰ ਸਾਰੀ ਪੜਤਾਲ ਕਰਕੇ ਕੇਸ ਟੂ ਕੋਰਟ ਕੀਤਾ, FIR ਦਰਜ ਹੋਈ, ਚਲਾਨ ਹੋਇਆ। ਚਲਾਨ ਹੋਣ ਤੋਂ ਬਾਅਦ ਪਿਛਲੇ ਦਿਨੀ ਭਾਵੇਂ ਬਾਕੀਆਂ ਨੂੰ ਤਾਂ ਜਿਹੜੇ ਮਿਸਟਰ ਮੱਖਣ ਸਿੰਘ ਤੋਤਾ ਸਿੰਘ ਦੇ ਬੇਟੇ ਹੋਣੀ ਉਹਨਾਂ ਨੂੰ ਬਰੀ ਕਰਤਾ, ਲੇਕਿਨ ਚਾਰ ਜਣਿਆਂ ਨੂੰ ਮਾਨਯੋਗ CBI court ਨੇ ਗਿਲਟੀ ਕਰਾਰ ਦਿੱਤਾ ਸੀ।
ਜੀ। ਜੀ।
ਉਹਨਾਂ ਵਿੱਚ ਮਿਸਟਰ ਦਵਿੰਦਰ ਸਿੰਘ ਗਰਚਾ SSP ਉਸ ਵੇਲੇ ਦੇ, ਮਿਸਟਰ ਪਰਮਦੀਪ ਸਿੰਘ ਸੰਧੂ ਉਸ ਵੇਲੇ ਦੇ SP headquarter, Raman Kumar ਉਸ ਵੇਲੇ ਦੇ ਇੰਸਪੈਕਟਰ, ਉਹ ਤੋਂ ਬਾਅਦ ਅਮਰਜੀਤ ਸਿੰਘ ਜਿਹੜੇ ਉਸ ਤੋਂ ਬਾਅਦ ਵਿੱਚ ਇੰਸਪੈਕਟਰ ਆਉਂਦੇ ਆ।
ਜੀ।
ਚਾਰਾਂ ਬੰਦਿਆਂ ਨੂੰ ਗਿਲਟੀ ਕਰਾਰ ਦਿੱਤਾ ਸੀ ਤੇ ਅੱਜ ਉਹਦਾ ਫੈਸਲਾ ਜਿਹੜਾ ਮਾਨਯੋਗ ਆਪਣੀ CBI court ਨੇ ਸੁਣਾਤਾ ਹੈ, ਜਿਹਦੇ ਵਿੱਚ ਚਾਰਾਂ ਪੁਲਿਸ ਅਫਸਰਾਂ ਨੂੰ 5-5 ਸਾਲ ਦੀ ਕੈਦ ਔਰ 2-2 ਲੱਖ ਰੁਪਈਆ ਜੁਰਮਾਨਾ ਕੀਤਾ ਹੈ। ਇਹ ਮੈਂ ਸਮਝਦਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਦੋਂ ਧੱਕੇ ਧੁੰਮੇ ਲੋਕਾਂ ਨਾਲ ਬਹੁਤ ਆਉਂਦੇ ਤੇ ਘੱਟੋ ਘੱਟ ਹੈ ਵੀ ਲੋਕਾਂ ਨੂੰ ਤਾਂ ਲੜਨਾ ਚਾਹੀਦਾ ਚਾਹੀਦਾ। ਤੇ ਮੇਰੀ ਇੱਕ ਗੁਜ਼ਾਰਿਸ਼ ਹੈ ਮੀਡੀਆ ਵਾਸਤੇ, ਜਿਹੜੇ ਮੀਡੀਆ ਕਰਮੀ ਸਾਡੇ ਕੰਮ ਕਰਦੇ ਆ, ਕਿ ਹੁਣ ਤੁਸੀਂ ਇਹ ਗੱਲ ਨਾ ਕਰੋ ਕਿ ਤੁਹਾਡੇ ਕੋਲੇ ਬਣੀ ਬਣਾਈ ਖਬਰ ਆ ਗਈ, ਸਿਰਫ ਨਾਂ ਹੀ ਪਾਉਣਾ ਆਪਦਾ ਤੇ ਪਾ ਕੇ ਭੇਜ ਦਿਆ ਕਰੋ।
ਜੀ
ਇਨਵੈਸਟੀਗੇਟ ਕਰੋ, ਜਿੱਥੇ ਧੱਕਾ ਹੁੰਦਾ ਹੈ ਉਸ ਧੱਕੇ ਨੂੰ ਇਹ ਸਮਝੋ ਕਿ ਤੁਹਾਡੇ ਨਾਲ ਧੱਕਾ ਹੁੰਦਾ ਹੈ। ਕਿਉਂਕਿ ਮੀਡੀਆ ਦੀ ਭੂਮਿਕਾ ਕੀ ਹੈ? ਜੇ ਸਹੀ ਮਾਇਨੇ 'ਚ ਦੇਖੀਏ ਤਾਂ ਮੀਡੀਆ ਦੀ ਭੂਮਿਕਾ ਇਹ ਹੈ ਕਿ ਜਿਹੜੇ ਲੋਕਾਂ ਦੇ ਕੋਲੇ ਇਹ ਜੁਰਤ ਨਹੀਂ ਕਿ ਉਹ ਆਪਣੀ ਗੱਲ ਕਹਿ ਸਕਣ, ਭਾਵ ਜਿਹੜੇ ਇਹਨਾਂ ਦੇ ਕੋਲੇ ਜ਼ੁਬਾਨ ਹੈ ਨਹੀਂ, ਉਹਨਾਂ ਦੀ ਜ਼ੁਬਾਨ ਮੀਡੀਆ ਨੇ ਬਣਨੀ। ਜਿਹੜੇ ਬੰਦਿਆਂ ਦੀ ਆਵਾਜ਼ ਨਹੀਂ ਨਿਕਲਦੀ, ਉਹਨਾਂ ਦੀ ਆਵਾਜ਼ ਮੀਡੀਆ ਨੇ ਬਣਨੀ। ਜਿਨ੍ਹਾਂ ਦੀ ਮਤਲਬ ਹੌਸਲਾ ਪਸਤ ਹੋ ਚੁੱਕਾ ਹੈ, ਉਹਨਾਂ ਦਾ ਹੌਸਲਾ ਮੀਡੀਆ ਨੇ ਬਣਨਾ। ਅਗਰ ਮੀਡੀਆ ਆਪਦੀ ਭੂਮਿਕਾ ਨਿਭਾਵੇ ਤਾਂ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ ਔਰ ਇੱਕ ਚੰਗੀ ਪ੍ਰਾਪਤੀ ਹੈ। ਮੈਂ ਸਮਝਦਾ ਕਿ ਵੈਸੇ ਤਾਂ ਲੋਕਤੰਤਰ ਸਾਡਾ ਬੜਾ ਮਹਾਨ ਲੋਕਤੰਤਰ ਹੈ, ਪਰ ਲੋਕਤੰਤਰ ਨੂੰ ਜਿਵੇਂ ਕੁਝ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਗਲਤ ਤਾਕਤਾਂ ਘੁਣ ਦੇ ਵਾਂਗੂ ਖਾ ਰਹੀਆਂ, ਜੇ ਕੋਈ ਮਾੜੀ ਮੋਟੀ ਆਸ ਰਹਿ ਗਈ ਮੀਡੀਆ ਤੋਂ ਬਾਅਦ ਉਹ ਜੁਡੀਸ਼ਰੀ ਤੇ ਰਹਿ ਗਈ। ਤੇ ਜੁਡੀਸ਼ਰੀ ਮੈਂ ਸਮਝਦਾ ਵੀ ਕਦੇ-ਕਦੇ ਜਦੋਂ ਜੁਡੀਸ਼ਰੀ ਪੋਜ਼ਿਟਿਵ ਰੋਲ ਅਦਾ ਕਰਦੀ ਤੇ ਲੋਕਾਂ ਦਾ ਥੋੜਾ ਬਹੁਤਾ ਸਿਸਟਮ 'ਚ ਜਵਾਬ ਆ ਜਿਹੜਾ ਵਿਸ਼ਵਾਸ ਹੈ ਉਹ ਬੱਝਾ ਰਹਿੰਦਾ ਹੈ।
ਜੀ।
ਜੀ,
ਤਾਂ ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ akhar ਦੇ ਨਾਲ।